ਅੰਮ੍ਰਿਤਸਰ ਦੇ ਪਿੰਡ ਬਲੱਗਣ ਦੇ ਵਿੱਚ ਦਿਨ ਦਿਹਾੜੇ ਖੂਨੀ ਝੜਪ ਦੇਖਣ ਨੂੰ ਮਿਲੀ ਹੈ। ਜੀ ਹਾਂ, ਦੋ ਧਿਰਾਂ ਦੇ ਵਿਚਾਲੇ ਆਪਸੀ ਲੜਾਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਇੱਕ ਧਿਰ ਅ, ਸੰਸਕਾਰ ਕਰਕੇ ਮੜੀਆਂ ਤੋਂ ਵਾਪਸ ਆ ਰਿਹਾ ਸੀਗਾ ਔਰ ਦੂਜੀ ਧਿਰ ਦੇ ਪੈਂਤੀ ਤੋਂ ਚਾਲੀ ਬੰਦਿਆਂ ਨੇ ਰਾਹ ਦੇ ਵਿੱਚ ਰੋਕ ਕੇ ਤੇ ਇੱਟਿਆਂ ਦਾ ਮੀਂਹ ਵਰਾਉਣਾ ਸ਼ੁਰੂ ਕਰ ਦਿੱਤਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿ ਕਿਵੇਂ ਆ ਪਿੰਡ ਦੇ ਵਿੱਚ ਖੂਨੀ ਝੜਪ ਜਿਹੜੀ ਉਹ ਦੇਖਣ ਨੂੰ ਮਿਲੀ ਹੈ। ਲੋਕਾਂ ਨੇ ਗੱਡੀਆਂ, ਮੋਟਰਸਾਈਕਲ ਰੋਕ ਲਏ, ਕਿਉਂਕਿ ਸਾਹਮਣੇ ਤੁਸੀਂ ਦੇਖੋ ਕਿ ਕਿਵੇਂ ਇੱਟਿਆਂ ਦਾ ਮੀਂਹ ਜਿਹੜਾ ਆ ਉਹ ਵਰਦਾ ਹੋਇਆ ਤੁਹਾਨੂੰ ਦਿਖਾਈ ਦੇਵੇਗਾ। ਦਰਅਸਲ ਮਾਮਲਾ ਜਾਂਚ ਦੇ ਅਜੇ ਅਧੀਨ ਹੈ, ਪਰ ਮੁੱਢਲੀ ਜਾਣਕਾਰੀ ਦੇ ਵਿੱਚ ਇਹ ਪਤਾ ਲੱਗਾ ਹੈ ਕਿ ਸਰਪੰਚੀ ਨੂੰ ਲੈ ਕੇ ਇਸ ਪਿੰਡ ਦੇ ਵਿੱਚ ਕੋਈ ਲਾਗ ਡਾਟ ਚੱਲ ਰਹੀ ਸੀਗੀ, ਸਰਪੰਚ ਖਲੋਣ ਨੂੰ ਲੈ ਕੇ, ਤਾਂ ਉਹੀ ਲਾਗ ਡਾਟ ਜਿਹੜੀ ਹੈ ਉਹ ਇੱਕ ਧਿਰ ਨੇ ਦੂਜੀ ਧਿਰ ਤੇ ਕੱਢੀ ਹੈ। ਤਾਂ ਦੋਵਾਂ ਧਿਰਾਂ ਦੀ ਆਪਸੀ ਲੜਾਈ ਦੇਖਣ ਨੂੰ ਮਿਲੀ ਹੈ, ਖੂਨੀ ਝੜਪ ਦੇਖਣ ਨੂੰ ਮਿਲੀ ਹੈ। ਪਿੰਡ ਦੇ ਵਿੱਚ ਮਰਗ ਹੋਈ ਸੀ ਤਾਂ ਉਹਦਾ ਸੰਸਕਾਰ ਕਰਕੇ ਇੱਕ ਧਿਰ ਵਾਪਸ ਘਰੇ ਆ ਰਹੀ ਸੀ, ਤਾਂ ਅਚਾਨਕ ਪੈਂਤੀ ਤੋਂ ਚਾਲੀ ਬੰਦਿਆਂ ਨੇ ਰਸਤੇ ਦੇ ਵਿੱਚ ਖੜ ਕੇ ਤੇ ਉਹਨਾਂ ਦੇ ਉੱਪਰ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਹੈ। ਇੱਟੇ ਰੋੜਿਆਂ ਦਾ ਮੀਂਹ ਇੰਜ ਵਰਾਇਆ ਕਿ ਜਿਵੇਂ ਸੱਚੀਓ ਮੀਂਹ ਪੈ ਰਿਹਾ ਹੋਵੇ ਆਸਮਾਨ ਦੇ ਵਿੱਚੋਂ। ਇਸ ਤਰੀਕੇ ਦੇ ਨਾਲ ਇੱਟੇ ਰੋੜੇ ਵਰਾਏ ਗਏ ਆ। ਪੂਰੇ ਪਿੰਡ ਦੇ ਵਿੱਚ, ਗਲੀਆਂ ਦੇ ਵਿੱਚ ਇੱਟੇ ਹੀ ਇੱਟੇ ਤੁਹਾਨੂੰ ਦਿਖਾਈ ਦੇਣਗੇ। ਇਸ ਤਰੀਕੇ ਦੀ ਖੂਨੀ ਝੜਪ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ। ਅੰਮ੍ਰਿਤਸਰ ਦਾ ਪਿੰਡ ਬਲੱਗਣ ਹੈ, ਜਿੱਥੇ ਦੀ ਇਹ ਪੂਰੀ ਵਾਰਦਾਤ ਦੱਸੀ ਜਾ ਰਹੀ ਹੈ। ਦੋ ਧਿਰਾਂ ਦੇ ਵਿਚਾਲੇ ਖੂਨੀ ਝੜਪ ਦੇਖਣ ਨੂੰ ਮਿਲੀ ਹੈ। ਮੁੱਢਲੀ ਜਾਣਕਾਰੀ ਦੇ ਵਿੱਚ ਇਹੀ ਪਤਾ ਲੱਗਾ ਹੈ ਜਾਂ ਜਿਹੜੇ ਲੋਕ ਸੀ ਆਸ-ਪਾਸ ਦੇ ਕਿ ਕੋਈ ਸਰਪੰਚੀ ਨੂੰ ਲੈ ਕੇ ਇਹਨਾਂ ਦਾ ਰੌਲਾ ਚੱਲਦਾ ਆ ਰਿਹਾ ਸੀ ਕਿ ਮੈਂ ਖਲੋਣਾ ਸਰਪੰਚ, ਮੈਂ ਖਲੋਣਾ, ਤਾਂ ਇਸੇ ਗੱਲ ਨੂੰ ਲੈ ਕੇ ਕੋਈ ਪੁਰਾਣੀ ਲਾਗ ਡਾਟ ਸੀ ਤਾਂ ਇੱਕ ਦੂਜੇ ਦੇ ਉੱਪਰ ਹਮਲਾ ਕਰ ਦਿੱਤਾ ਹੈ। ਸੰਸਕਾਰ ਕਰਦੇ ਹੋਏ ਆਉਂਦਿਆਂ ਦੇ ਉੱਪਰ ਪੈਂਤੀ ਤੋਂ ਚਾਲੀ ਬੰਦਿਆਂ ਨੇ ਹਮਲਾ ਕੀਤਾ ਹੈ। ਕੁਝ ਹਮਲਾਵਰ ਬਾਹਰੋਂ ਵੀ ਪਿੰਡ ਦੇ ਵਿੱਚ ਆਏ ਸੀ ਤਾਂ ਉਹਨਾਂ ਨੇ ਵੀ ਹਮਲਾ ਕੀਤਾ ਹੈ। ਤਾਂ ਮੌਕੇ ਦੇ ਉੱਪਰ ਹੀ ਪੁਲਿਸ ਪਹੁੰਚ ਜਾਂਦੀ ਹੈ। ਜਿਸ ਸਮੇਂ ਇੱਟੇ ਰੋੜੇ ਇੱਕ ਦੂਜੇ ਦੇ ਉੱਪਰ ਵਰਾਏ ਜਾਂਦੇ ਨੇ, ਪੂਰੇ ਪਿੰਡ ਦੇ ਵਿੱਚ ਇੱਟੇ ਰੋੜੇ ਇੱਟੇ ਰੋੜੇ ਹੋਏ ਫਿਰਦੇ ਨੇ ਗਲੀਆਂ ਦੇ ਵਿੱਚ। ਇਸ ਤਰੀਕੇ ਦੇ ਨਾਲ ਇੱਟਿਆਂ ਦਾ ਮੀਂਹ ਵਰਾਇਆ ਗਿਆ ਹੈ। ਤਾਂ ਮੌਕੇ ਦੇ ਉੱਪਰ ਪੁਲਿਸ ਵੀ ਪਹੁੰਚਦੀ ਹੈ। ਪੁਲਿਸ ਦੇ ਵੱਲੋਂ ਰੇਡ ਕੀਤੀ ਗਈ, ਬੰਦਿਆਂ ਨੂੰ ਰਾਉਂਡ ਅਪ ਕੀਤਾ ਗਿਆ। ਤਾਂ ਉਹ ਵੀ ਤੁਹਾਨੂੰ ਦਿਖਾਉਣੇ ਆ ਕਿ ਕਿਵੇਂ ਪੁਲਿਸ ਨੇ ਮੌਕੇ ਤੇ ਹੀ ਰੇਡ ਕਰਕੇ ਤੇ ਬੰਦਿਆਂ ਨੂੰ ਰਾਉਂਡ ਅਪ ਕੀਤਾ। ਇੱਕ ਪਾਸੇ ਇੱਟੇ ਚੱਲ ਰਹੇ ਨੇ ਔਰ ਦੂਜੇ ਪਾਸੇ ਪੁਲਿਸ ਨੇ ਰੇਡ ਮਾਰ ਦਿੱਤੀ ਹੈ।
ਜਨਾਨੀਆਂ ਨੂੰ, ਬੱਚਿਆਂ ਨੂੰ ਕੁੱਟ-ਕੁੱਟ ਮਾਰ ਕੇ।
ਆਹ ਕਾਂਗਰਸੀਆਂ ਨਾਲ ਗੁੰਡਾਗਰਦੀ ਹੋਣ ਡਈ ਜੋ ਤੇਰਾ ਕਰਕੇ
ਗੁੰਡਾਗਰਦੀ ਕਰਨੀ ਆ ਮਨਿਆਦੀ ਵਾਲੇ ਦਾ ਨਾਂ ਲੈ ਕੇ ਕਰਨੀ, ਮਨਿਆਦੀਆਂ ਵਾਲੇ ਦਾ ਨਾਂ ਲੈ ਕੇ, ਮਨਿਆਦੀ ਵਾਲੇ ਦਾ ਨਾਂ ਲੈ ਕੇ ਕਰਨੀ, ਮਨਿਆਦੀਆਂ ਵਾਲੇ ਦਾ।
ਅਸੀਂ ਪਿੰਡੋਂ ਦੇ
ਅਸੀਂ ਆਪਣੀ ਸੇਫਟੀ ਨੂੰ ਬੇਟ ਫੜੀ ਫਿਰਦੇ ਆ। ਜੇ ਅੰਦਰ ਆਇਆ ਪਾਣੀ ਮੇਰੇ ਤਾਂ ਲੱਤ ਅੱਗੇ ਫੈਕਚਰ ਆ ਵੀ ਕਿੱਧਰ ਨੂੰ ਭੱਜਣਾ ਆ। ਇੱਧਰ ਵੇਖੋ, ਘਰ ਆਣ ਕੇ ਬੂਹੇ ਤੋੜ ਕੇ। ਆ ਵੇਖੋ, ਇੱਧਰ ਵੇਖੋ, ਆ ਵੇਖੋ।
ਸਾਰਾ ਪਿੰਡ ਸਾਰਾ ਪਿੰਡ ਧੱਕਾ ਮਾਰ ਗਿਆ।
ਚੱਲੀਏ ਸਾਰਾ ਪਿੰਡ ਧਰਨਾ ਲਾਈ ਇਹਨਾਂ ਦੇ ਉੱਥੇ ਜਾ ਕੇ।
ਧਰਨਾ ਲਾਈਏ, ਧਰਨਾ ਲਾਉਣ ਲੱਗੇ ਨੇ, ਗੁੰਡਾਗਰਦੀ ਕਰਨ ਦੇ ਧਰਨਾ ਲਾਉਣ ਲੱਗੇ ਅਸੀਂ।
ਨਜਾਇਜ਼ ਉਹ ਬੰਦੇ ਉਹਨਾਂ ਕਿੰਨੇ ਪੰਜਾਹ ਸੱਠ ਸੌ ਬੰਦਾ ਵਾ ਆ ਨਜਾਇਜ਼ ਹੁੰਦੀ ਹੈ। ਘਰਾਂ 'ਚ ਵੜ ਵੜ ਕੇ ਬਹਿ
ਜਨਾਨੀਆਂ ਨੂੰ, ਬੱਚਿਆਂ ਨੂੰ ਕੁੱਟ-ਕੁੱਟ ਮਾਰ ਗਏ। ਆਹ ਕਾਂਗਰਸੀਆਂ ਨਾਲ ਗੁੰਡਾਗਰਦੀ ਹੋਣ ਡਈ ਜੋ ਤੇਰਾ ਕਰਕੇ
ਗੁੰਡਾਗਰਦੀ ਕਰਨੀ ਆ ਮਨਿਆਦੀ ਵਾਲੇ ਦਾ ਨਾਂ ਲੈ ਕੇ ਕਰਨੀ, ਮਨਿਆਦੀਆਂ ਵਾਲੇ ਦਾ ਨਾਂ ਲੈ ਕੇ, ਮਨਿਆਦੀ ਵਾਲੇ ਦਾ ਨਾਂ ਲੈ ਕੇ ਕਰਨੀ, ਮਨਿਆਦੀਆਂ ਵਾਲੇ ਦਾ।
ਅਸੀਂ ਪਿੰਡੋਂ ਦੇ
ਅਸੀਂ ਆਪਣੀ ਸੇਫਟੀ ਨੂੰ ਬੇਟ ਫੜੀ ਫਿਰਦੇ ਆ। ਜੇ ਅੰਦਰ ਆਇਆ ਪਾਣੀ ਮੇਰੇ ਤਾਂ ਲੱਤ ਅੱਗੇ ਫੈਕਚਰ ਆ ਵੀ ਕਿੱਧਰ ਨੂੰ ਭੱਜਣਾ ਆ। ਇੱਧਰ ਵੇਖੋ, ਘਰ ਆਣ ਕੇ ਬੂਹੇ ਤੋੜ ਕੇ। ਆ ਵੇਖੋ, ਇੱਧਰ ਵੇਖੋ, ਆ ਵੇਖੋ।
ਸਾਰਾ ਪਿੰਡ ਧੱਕਾ ਮਾਰ ਗਿਆ।
ਚੱਲੀਏ ਸਾਰਾ ਪਿੰਡ ਧਰਨਾ ਲਾਈ ਇਹਨਾਂ ਦੇ ਉੱਥੇ ਜਾ ਕੇ।
ਧਰਨਾ ਲਾਈਏ, ਧਰਨਾ ਲਾਉਣ ਲੱਗੇ ਨੇ, ਗੁੰਡਾਗਰਦੀ ਕਰਨ ਦੇ ਧਰਨਾ ਲਾਉਣ ਲੱਗੇ ਅਸੀਂ।
ਨਜਾਇਜ਼ ਉਹ ਬੰਦੇ ਉਹਨਾਂ ਕਿੰਨੇ ਪੰਜਾਹ ਸੱਠ ਸੌ ਬੰਦਾ ਵਾ ਆ ਨਜਾਇਜ਼ ਹੁੰਦੀ ਹੈ। ਘਰਾਂ 'ਚ ਵੜ ਵੜ ਕੇ ਬਹਿ
ਜਨਾਨੀਆਂ ਨੂੰ, ਬੱਚਿਆਂ ਨੂੰ ਕੁੱਟ-ਕੁੱਟ ਮਾਰ ਗਏ। ਆਹ ਕਾਂਗਰਸੀਆਂ ਨਾਲ ਗੁੰਡਾਗਰਦੀ ਹੋਣ ਡਈ ਜੋ ਤੇਰਾ ਕਰਕੇ।
ਗੁੰਡਾਗਰਦੀ ਕਰਨੀ ਆ ਮਨਿਆਦੀ ਵਾਲੇ ਦਾ ਨਾਂ ਲੈ ਕੇ ਕਰਨੀ, ਮਨਿਆਦੀ।